ਅਰੇ ਨਾ ਮੈਂ ਕਰਦਾ ਨਹੀਂ ਨਾ।
ਹੈਲੋ ਦੋਸਤੋ, ਠੀਕ ਠਾਕ ਹੋ? ਤੇ ਆਪਣੀਆਂ ਵੀਡੀਓ ਵੇਖਿਆ ਕਰੋ ਤੇ ਨਾਲੇ ਲਾਈਕ ਕਰਿਆ ਕਰੋ, ਸ਼ੇਅਰ ਕਰਿਆ ਕਰੋ ਤੇ ਸਬਸਕ੍ਰਾਈਬ ਕਰਿਆ ਕਰੋ, ਠੀਕ ਆ?
ਸਬਸਕ੍ਰਾਈਬ ਕਰਿਆ ਕਰੋ
ਤੇ ਤੁਹਾਨੂੰ ਹੁਣ ਨਵੀਆਂ ਨਵੀਆਂ ਵੀਡੀਓ ਤੁਹਾਨੂੰ ਰੋਜ਼ ਆਇਆ ਕਰਨਗੀਆਂ। ਤੇ ਆਹ
ਵਿਖਾਉਂਦੇ ਤੁਹਾਨੂੰ ਮੇਲਾ ਵੀ ਕਿਸੇ ਦਿਨ।
ਸ਼ੰਨਾ ਵੀ ਜਿਹੜਾ ਇਹ ਅੱਜ ਕੱਲ੍ਹ ਆਪਣਾ ਡਾਊਨ ਹੋ ਗਿਆ ਸੀ ਤੇ ਅੱਜ ਠੀਕ ਹੋਇਆ ਇਹ ਬੰਦਾ।
ਓਹੋ ਮਾਮਾ, ਤੂੰ ਤੇ ਇਦਾਂ ਨਾ ਜਿੱਦਾਂ ਪੈਂਟ ਦੀ ਕੱਢ ਕੇ ਨਵੀਂ ਪਾਈ ਹੁੰਦੀ।
ਅੱਜ ਮੈਂ ਬੈਟਰੀ ਨਵੀਂ ਕਰੀ ਕੱਢ ਕੇ ਪਾਈ, ਅੱਜ ਪਾਤੀ ਸੀ।
ਹੋ ਜਾ।
ਤੇ ਅੱਜ ਫਿਰ ਅਸੀਂ ਜਾਣ ਡੇ ਘਰ ਨੂੰ, ਹੁਣ ਫਿਰਨ ਤੁਰਨ ਆਏ ਹਾਂ, ਸੈਰ ਸਪਾਟਾ ਕਰਨ ਆਏ ਹਾਂ। ਤੇ ਇਹ ਬੰਦਾ ਆਂਦਾ ਵਾ ਵੀ ਮੈਂ ਤਿੰਨ ਰੋਟੀਆਂ ਖਾਧੀਆਂ ਸਵੇਰ ਦੀਆਂ, ਤੇ ਮੈਂ ਚੱਲ ਕੋਈ ਨਹੀਂ ਅੱਜ ਖਵਾ।
ਓਏ ਕਿਸੇ ਤੇ ਰੋਟੀ ਪਾਣੀ ਬਾਰੇ ਇਦਾਂ ਨਹੀਂ ਦੱਸੀਦਾ ਹੁੰਦਾ, ਲੋਕੀ ਮਖੌਲ ਕਰਦੇ ਯਾਰ।
ਤੇ ਮਖੌਲ ਨਹੀਂ ਕਰਦੇ ਹੁੰਦੇ ਓਏ।
ਉਹ ਕਰਦੇ ਹੁੰਦੇ, ਤੈਨੂੰ ਨੀ ਪਤਾ। ਉੱਤੇ ਵਿਖਾ ਮਾਮਾ, ਬੱਦਲਵਾਈ ਕਿੰਨੀ ਹੋਈ ਆ। ਆਪਣੇ ਤੇ ਅੱਗੇ ਮੰਡ ਚ ਇੰਨਾ ਪਾਣੀ ਆ। ਤੇਰਾ ਨਖਰਾ ਵਾ ਵਿਊ ਵੇਖਣਾ ਉਹਦਾ, ਬੱਦਲ ਵੇਖ ਵਿੱਚ ਵਿੱਚ ਪਿੰਕ ਹੋਏ ਈ ਓ।
ਆਹ ਵੇਖੋ ਜੀ ਬੱਦਲ, ਤੇ ਬੱਦਲ ਵੇਖੋ ਕਿੱਡਾ ਪਿੰਕ ਹੋਏ ਨੇ। ਆਹ ਵੇਖੋ,
ਯਾਤਰਾ ਵਿਖਾ, ਬੱਦਲ ਵਿਖਾਉਣੇ ਆਵੇ। ਇੱਧਰਲੀ ਸਾਈਡ ਵੱਲ ਵੇਖ, ਆਹ ਕਿੱਦਾਂ ਪਿੰਕ ਹੋਏ ਰਾਉਣੀ ਪੈਣ ਦੇ।
ਆਹ ਵੇਖੋ ਇੱਧਰ ਸਾਰੇ ਝੋਨੇ ਝੋਨੇ ਨੇ। ਤੇ ਆਹ ਪਾਣੀ ਅੱਜ ਲਾਤਾ ਇਹ ਬੰਦੇ ਨੇ ਇੱਕ ਨੇ, ਪੱਠੇ ਪੁੱਠਿਆਂ ਹੋ ਜਾਣਗੇ, ਚੱਲ ਕੋਈ ਨਾ। ਤੇ ਹੋਰ ਸੁਣਾਓ ਕੋਈ ਨਵੀਂ ਤਾਜ਼ੀ ਗੱਲਬਾਤ ਸੁਣਾਇਆ ਕਰੋ ਕਮੈਂਟ ਦੇ ਵਿੱਚ, ਕਿੱਥੋਂ ਕਿੱਥੋਂ ਆਪਣੀਆਂ ਵੀਡੀਓ ਜਾਂਦੀਆਂ ਨੇ ਸਾਨੂੰ ਜ਼ਰੂਰ ਦੱਸਿਆ ਕਰੋ। ਨੰਬਰ ਨਾਲ ਸੰਪਰਕ ਕਰਿਆ ਕਰੋ ਵੀ ਕਿੱਥੋਂ ਕਿੱਥੋਂ ਤੱਕ ਜਾਂਦੀਆਂ ਸਾਡੀਆਂ ਵੀਡੀਓ, ਠੀਕ ਆ?
ਨੰਬਰ ਨਾ ਕੋਈ ਸੰਪਰਕ ਕਰ ਦਿਓ, ਪਰ ਤਾਓਗੇ ਨੰਬਰ ਦੇ ਕੇ ਕਿਹਨੂੰ ਨੰਬਰ ਦੇਤਾ, ਫੋਨ ਹੀ ਨਹੀਂ ਲਾਉਣਾ ਹਟਦਾ ਭਲਾ।
ਤੇ ਨੰਬਰ ਨੂੰਬਰ ਦੇ ਕੇ ਤੁਸੀਂ ਸਾਨੂੰ ਦੱਸਿਆ ਕਰੋ ਵੀ ਕਿੱਥੋਂ ਤੱਕ ਜਾਂਦੀਆਂ ਵੀਡੀਓ ਆਪਣੀਆਂ। ਤੇ ਹੁਣ ਅਸੀਂ ਜਾਣ ਡੇ ਪਿੰਡ, ਘੁੰਮਣ ਫਿਰਨ ਡੇ ਆ। ਤੇ ਆਹ ਆਪਣਾ ਬੋਰਡ ਆ ਜਦੀ ਆਪਾਂ ਜਾਂਦੇ ਆ ਰੋਜ਼ ਲੰਘ ਕੇ। ਆਹ ਵੇਖੋ, ਤੇ ਆਹ ਕੋਠਾ ਵਾ, ਵੇਖੋ ਕਿਸੇ ਨੇ ਕੋਠਾ ਬਣਾਇਆ ਬੰਬੀ ਦੇ, ਤੇ ਪਾਠ ਪੂਠ ਰੱਖਣ ਵਾਸਤੇ ਬਣਾਇਆ ਵਾ। ਨਾਲੇ ਆਹ ਮਹਾਰਾਜ ਦਾ ਖੰਡਾ ਬਣਾਇਆ ਵਾ,
ਨਿਸ਼ਾਨ ਸਾਹਿਬ
ਨਿਸ਼ਾਨ ਸਾਹਿਬ ਬਣਾਇਆ ਨੇ। ਤੇ ਹੁਣ ਅਸੀਂ ਪਿੰਡ ਦੀ ਸੜਕ ਨੂੰ ਮੁੜ ਗਏ ਆ। ਆਹ ਵੇਖ ਪਿੰਡ ਆਪਣਾ,
ਆ ਪਿੰਡ ਦੀ ਸੜਕ ਬਣਾਈ ਕਿਸੇ ਨੇ, ਆ ਪਿੰਡ ਦੀ ਸੜਕ
ਪਿੰਡ ਦੀ ਸੜਕ ਬਣਾਈ ਕਿਸੇ ਨੇ। ਇਹ ਕਿਸੇ ਦਾ ਘਰ,
ਆ ਝੋਨਾ ਲਾਇਆ ਕਿਸੇ ਨੇ।
ਇਹ ਕਿਸੇ ਦਾ ਘਰ ਜਾਂਦਾ ਵਾ ਇੱਥੋਂ, ਇੱਥੋਂ ਕਿਸੇ ਦਾ ਘਰ ਜਾਂਦਾ ਵਾ। ਤੇ ਚੱਲ ਮੈਂ ਕਿਹਾ ਨਹੀਂ ਲੰਘ ਜਾਂਦੇ ਆ, ਸੌਖਾ ਹੋ ਪਿੰਡ ਥਾਣੀ ਤੋਂ, ਘਰ ਥਾਣੀ ਆਪਣਾ ਲੰਘਣਾ ਫਿਰ ਸੌਖਾ ਜਿਹਾ ਹੋ ਜਾਂਦਾ ਵਾ।
ਤੇ ਚਲੋ ਜੀ, ਫੇਰ ਮੁੜ ਕੇ ਅਗਲਾ ਬਲੌਗ ਤੁਹਾਨੂੰ ਦਿਖਾਵਾਂਗੇ। ਤੇ ਬਲੌਗ ਆਪਣਾ ਦਾ ਵਧੀਆ ਬਣਦਾ ਵਾ, ਤੁਸੀਂ ਕਮੈਂਟ ਦੱਸ ਕੇ ਮੈਨੂੰ ਦੱਸਿਆ ਕਰੋ। ਤੇ ਆਹ ਜਿਹੜਾ ਬਲੌਗ ਪਾਉਣਾ ਆਪਾਂ ਅੱਜ, ਇਹ ਵੀ ਜ਼ਰੂਰ ਦੱਸਿਆ ਕਰੋ ਵੀ ਇਹ ਆਪਣਾ ਬਲੌਗ ਤੁਹਾਨੂੰ ਕਿੱਦਾਂ ਲੱਗਦਾ ਵਾ।
ਫਿਰ ਗਾਂਹ ਜਾ ਕੇ ਵਧੀਆ vlog ਬਣਾਵਾਂਗੇ,
ਅਸੀਂ ਫਿਰ ਵਧੀਆ ਜਾ ਕੇ ਗਾਂਹ ਬਲੌਗ ਬਣਾਵਾਂਗੇ।
ਕਿਉਂਕਿ ਅਜੇ ਖਿਡਾਰੀ ਕੱਚੇ ਆ vlog ਬਣਾਉਣ ਵਾਲੇ।
ਤੇ ਆਹ ਬੰਦਾ ਆਂਦਾ ਵਾ ਪਹਿਲਾਂ ਤੇਰਾ ਚੈਨਲ ਵੇਖ ਲਈਏ ਵੀ ਕਿਵੇਂ ਚੱਲਦਾ ਵਾ ਕਿ ਕਿਵੇਂ ਨਹੀਂ। ਤੇ ਆਹ ਵੀ ਬੰਦਾ ਆਂਦਾ ਮੈਂ ਬਲੌਗ ਬਣਾਇਆ ਕਰਨੇ ਆ ਬਈ, ਚੈਨਲ ਚੂਨਲ ਬਣਾਉਣੇ ਆ।
ਨਹੀਂ ਨਹੀਂ, ਆਪਾਂ ਤੇ ਇੱਕ ਬੰਦਾ ਵੀ ਬਣਾਈ ਜਾਊ, ਚੱਲ ਸੈੱਟ ਆਪਣਾ ਕੰਮ।
ਆਂਦਾ ਵੀ ਇੱਕ ਬੰਦਾ ਬਣਾਈ ਜਾਊ, ਇਹ ਆਪਣਾ ਕੰਮ ਸੈੱਟ ਆ, ਸੈੱਟ ਵੀ ਚਾਹੀਦਾ ਵਾ।
ਵਾਹ,
ਤੇ ਆਹ ਮੋਟਰ ਜਿਹੜੀ ਆ ਪਾਣੀ ਬਹੁਤ ਜ਼ਿਆਦਾ ਕੱਢਦੀ ਆ।
ਵੀਡੀਓ ਬਣਾਈ ਆ ਨਾ, ਮੂੰਹ ਵਾਲੇ ਹੱਥ ਧੋ ਲਏ ਸੀ।
ਮਹਿੜਾ ਮਹਿੜਾ ਆਪਾਂ ਕੀਤਾ ਸੀ ਮੂੰਹ ਤੇ, ਆਪਾਂ ਹੁਣ ਵੀ ਆਸੂ ਊਸੂ ਧੋਤੇ ਆ।
ਮੈਂ ਉਹਦੇ ਹੱਥ ਕਿੱਥੋਂ ਧੋਲੇ ਓਏ, ਤੇਰੀ ਟੂਟੀ ਨਹੀਂ ਲੱਗੀ ਕੋਈ।
ਆਹ ਵੇਖੋ ਕਿੱਡੀ ਤਗੜੀ ਕੋਠੀ ਪਾਈ ਕਿਸੇ ਨੇ ਪਿੰਡ ਦੇ ਵਿੱਚ, ਇਹੋ ਜਿਹੀ ਕੋਠੀ ਕਿਤੇ ਨਹੀਂ ਹੈਗੀ। ਤੇ ਆਹ ਪੁਰਾਣਾ ਕੋਠਾ ਕਿਸੇ ਦਾ। ਤੇ ਆਹ ਇਹ ਬੋਰਡ ਆ ਗਿਆ ਲਾਗੇ ਘਰੇ ਕਿਸੇ ਦੇ।
ਇਹਦੇ ਨਾਲ ਦਾ ਦੂਸਰਾ ਕਿਸੇ ਹੋਰ ਪਿੰਡ ਹੈਗਾ ਨਹੀਂ।
ਆਹ ਮਸ਼ੀਨ ਡੱਕੀ ਆ, ਆਹ ਮਸ਼ੀਨ ਡੱਕੀ ਆ ਆਪਾਂ ਬੰਨ ਲਾਉਣ ਵਾਸਤੇ ਆਪਾਂ ਮਸ਼ੀਨ ਰੱਖਤੀ ਆ।
ਬੰਨ ਲਾਉਣਾ ਤੇ
ਕੋਈ ਇਹੋ ਜਿਹੀ ਗੱਲਬਾਤ ਹੋਵੇ ਤੇ ਮਸ਼ੀਨ ਉਸੇ ਵੇਲੇ ਖੜ ਕੇ ਲੈ ਆਈਦੀ ਆ ਤੇ ਬੰਨ ਮਾਰ ਦਈਦੇ ਆ। ਹੁਣ ਪਿੰਡ ਦੇ ਵਿੱਚ ਅਸੀਂ ਆ ਗਏ ਆ। ਤੇ
ਹੁਣ ਗੁਰਦੁਆਰੇ ਨੂੰ ਜਾਣਦੇ ਆ।
ਆਹ ਵੇਖੋ ਜੀ, ਇੱਧਰ ਕਿਸੇ ਦਾ ਪੁਰਾਣਾ ਘਰ ਸੀ, ਹੁਣ ਇਹ ਵੇਚ ਕੇ ਹੁਣ ਆਹ ਬੰਦਾ ਵੇਖੋ ਤੂੜੀ ਲੈ ਕੇ ਜਾਣ ਡਿਆ ਵਾ। ਆਹ ਵੇਖ, ਤੇ ਇਹ ਤੂੜੀ ਲੈ ਕੇ ਜਾਣ ਡਿਆ। ਤੂੜੀ ਖੜਨੀ ਚਾਹੀਦੀ ਮੱਝਾਂ ਨੂੰ ਪਾਉਣੇ ਪੱਠੇ। ਆਪਾਂ
ਮੈਨੂੰ ਤਾਂ ਪਤਾ ਨਹੀਂ ਆਪਣੇ ਪਿੰਡ ਇੰਨੇ ਕੈਮਰੇ ਲੱਗੇ ਥਾਂ ਥਾਂ ਤੇ।
ਕੈਮਰੇ ਆਪਾਂ ਲਾਏ ਨੇ, ਚੋਰਾਂ ਦਾ ਪਤਾ ਕੋਈ ਨਹੀਂ ਫੋਨ ਕਿਹੜਾ ਚੁੱਕ ਕੇ ਲੈ ਜੇ।
ਕੈਮਰੇ ਕਿਹੜਾ ਜਾ ਕੇ ਬਾਂਹ ਫੜ ਕੇ ਚੋਰਾਂ ਦਾ ਫੋਨ ਚੜਾ।
ਤੇ ਇੱਧਰ ਦੇਖੋ ਮੀਟਰ,
ਓਏ ਵੀਡੀਓ ਚ ਮੀਟਰ ਨਹੀਂ ਵਿਖਾਈ ਦੇ ਓਏ ਬੱਤੀ ਵਾਲੇ। ਓਏ ਇਧਰ ਹੱਥ ਦੀ ਕੁੜੀ ਨੂੰ
ਆਹ ਮੀਟਰ ਆ। ਮੀਟਰ ਜਿਹੜੇ ਆ ਬਹੁਤ ਜ਼ਿਆਦਾ ਤਗੜੇ ਮੀਟਰ ਨੇ।
ਸੈੱਟ ਮੀਟਰ ਨਾ ਹੋ ਜਾ।
ਮੀਟਰ ਹੈ ਜਿਹੜੀ ਆ ਰੂੜੀ, ਆਹ ਰੂੜੀ ਰੱਖੀ ਆ, ਆਹ ਰੂੜੀ ਵਾਲੀ ਰੇਹੜੀ ਆਪਣੀ।
ਪਿੰਡ ਵਾਲੇ ਆਪਣਾ ਮੀਟਰ ਬਣਾ ਲੈਣਾ।
ਆਹ ਘਰ ਆ ਕਿਸੇ ਦਾ, ਆਹ ਵੇਖ। ਤੇ ਹੁਣ ਤੁਹਾਨੂੰ ਅਸੀਂ ਗੁਰਦੁਆਰਾ ਤੁਹਾਨੂੰ ਦਿਖਾਵਾਂਗੇ।
ਓਏ ਨਵੀਂ ਕੋਠੀ ਪੈਣ ਡਈ ਆਪਣੇ।
ਨਿਊ ਕੋਠੀ ਪੈਣ ਦੀ, ਆਪਣੇ ਸਰਪੰਚ ਦੀ ਕੋਠੀ ਪੈਣ ਡਈ ਆ।
ਤੇ ਕੋਠੀ ਪਾਉਣੀ ਚਾਹੀਦੀ ਆ, ਕੋਠੀ ਆਪਾਂ ਆਪ ਹੀ ਪਾਉਣ ਡਏ ਆ ਕੋਠੀ।
ਵਾ ਤੇਰਾ ਨਖਰਾ, ਠੇਕੇਦਾਰ ਤੂੰ ਹੀ ਆ। ਵੇਖਿਆ ਮੈਂ ਤੈਨੂੰ ਕੱਲ ਆਰਡਰ ਦਿੰਦੇ ਆ ਮੈਂ ਤੇਰੇ ਨੂੰ।
ਠੇਕੇਦਾਰ ਵੱਡੇ ਆ। ਆਹ ਵੀ ਵੇਖੋ, ਬੰਦੇ ਨੂੰ ਆਪਾਂ ਕਰਤੀ ਛੁੱਟੀ। ਇਹ ਕੋਠੀ ਦਾ ਨਕਸ਼ਾ ਵੇਖੋ ਵੀ ਜਿਹੜੇ ਕਿਹੜੇ ਵੀਰ ਨੇ ਭਰਾ ਨੇ ਬਣਾਉਣਾ ਵਾ ਨਕਸ਼ਾ, ਤੇ ਸਾਨੂੰ ਜ਼ਰੂਰ
ਆ ਪ੍ਰਭੂ ਬਣਾ ਕੇ ਦਊਗਾ,
ਜ਼ਰੂਰ ਸਾਨੂੰ ਦੱਸਿਓ,
ਪ੍ਰਭ ਬਣਾ ਕੇ ਦਊਗਾ, ਪ੍ਰਭ ਸਿੰਘ।
ਸੰਪਰਕ ਕਰਿਓ, ਠੀਕ ਹੈ। ਆਹ ਆਪਾਂ ਭਰਤ ਪਾਤੀ ਆ ਫਿਰ, ਤੇ ਆਹ ਆਪਣੀ ਜਿਮ ਆ। ਇਹ ਸਾਫ ਸਫਾਈ ਆਪਾਂ ਕਰਕੇ ਗਏ ਆ ਜਿਮ 'ਚ,
ਪਰ ਨਾਂ ਦੀ ਆ, ਸਮਾਨ ਹੈਗਾ ਹੀ ਨਹੀਂ, ਕੱਲਾ ਕਮਰਾ ਹੀ ਆ।
ਪਰ ਨਾ ਦੀ ਆ ਸਮਾਨ ਸਮੂਨ ਕੋਈ ਸਮਾਨ ਸਮੂਨ ਚੁੱਕ ਕੇ ਲੈ ਗਿਆ ਕੋਈ ਯਾਰ। ਤੇ ਉਹ ਬਾਪੂ ਬੈਠੋ
ਚਲੋ ਓਕੇ, ਚੰਗਾ ਫਿਰ।
ਬਾਏ ਟਾਟਾ।
ਓ ਬਾਏ, ਟਾਟਾ, ਓਕੇ ਬਾਏ।
ਆ ਵੇਖੋ, ਆਪਾਂ ਹੱਥ ਮਿਲਾ ਰਹੇ ਆ, ਹੱਥ ਮਿਲਾ ਰਹੇ ਆ। ਉਹ ਮੈਂ ਜਾ ਕੇ ਨਹਾਉਣਾ ਵਾ। ਤੇ ਆ ਵੇਖੋ ਬਾਪੂ ਜੀ, ਵੇਖੋ ਬੈਠੇ ਨੇ। ਆਹ ਰੂੜੀ ਵੇਖੋ ਲਾਗੇ ਬਣਾਈ ਕਿਸੇ ਨੇ, ਰੂੜੀ ਚੁੱਕਦਾ ਕੋਈ ਨਹੀਂ ਆ। ਆਹ ਜੈਲੀ ਦਾ ਘਰ ਹੀ, ਜੈਲੀ ਦਾ ਘਰ, ਜੈਲੀ ਕੀ ਹਵੇਲੀ ਆ ਇਹ, ਜੈਲੀ ਕੀ ਹਵੇਲੀ, ਇਹ ਜੈਲੀ ਕੀ ਹਵੇਲੀ ਆ। ਨਵੇਂ ਬੰਦੇ ਆਏ ਸੀ, ਇਹ ਵੀ ਭੱਜ ਗਏ ਆ। ਆਦੇ ਬੈਠੇ ਨੇ ਸੂਤਰ। ਹਾਂਜੀ, ਬਾਏ ਟਾਟਾ।